ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਬਲੌਗ ਸ਼ੁਰੂ ਕਰਨ ਜੀ ਅੱਜ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ ਜੀ, ਜਿੰਨੇ ਵੀ ਸਾਡੇ ਨਾਲ ਨਵੇਂ ਪੁਰਾਣੇ ਸਾਡੇ ਸਬਸਕ੍ਰਾਈਬਰ ਜੁੜੇ ਹੋਏ ਆ, ਤੁਸੀਂ ਸਾਨੂੰ ਬੜਾ ਪਿਆਰ ਤੇ ਆਪਣੇ ਸੋਹਣੇ ਸੋਹਣੇ ਸਾਨੂੰ ਕਮੈਂਟ ਦਿੰਦੇ ਰਹਿੰਦੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਪਹਿਲ ਤੇ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਚਰਨਜੀਤ ਕੌਰ ਦੇ ਅੱਜ ਉੱਠੇ ਹੋਏ ਆ ਜੀ ਬਹੁਤ ਜ਼ਿਆਦਾ ਦਰਦ। ਤਕਰੀਬਨ ਇਹ ਰਾਤ ਦੀ 10 ਵਜੇ ਦੀ ਬਿਮਾਰ ਆ। ਮੈਂ ਦੋ ਵਾਰ ਸਰਕਾਰੀ ਹੋਸਪਿਟਲ ਦੇ ਵਿੱਚ ਲੈ ਕੇ ਗਿਆ, ਉਹਨਾਂ ਨੇ ਇੰਜੈਕਸ਼ਨ ਵਗੈਰਾ, ਟੀਕੇ ਵਗੈਰਾ ਲਾ ਦਿੱਤੇ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਸਵੇਰੇ ਜਦੋਂ 4 ਕੁ ਵਜੇ ਫਿਰ ਦਰਦ ਉੱਠਿਆ, ਮੈਂ ਫਿਰ ਇਹਨੂੰ ਸਵੇਰੇ ਤੜਕੇ ਲੈ ਕੇ ਗਿਆ ਹੋਸਪਿਟਲ ਦੇ ਵਿੱਚ ਸਰਕਾਰੀ, ਤੇ ਉਹਨਾਂ ਨੇ ਇੱਕ ਦੋ ਟੈਸਟ ਦਿੱਤੇ, ਜਿਵੇਂ CBC ਹੋ ਗਿਆ ਤੇ ਇੱਕ ਅਲਟਰਾਸਾਊਂਡ ਹੋ ਗਿਆ। ਕਹਿੰਦੇ ਵੀ ਜਿਹੜਾ ਅਲਟਰਾਸਾਊਂਡ ਜਿਵੇਂ ਦਰਦ ਦੱਸਦੀ ਹੈ ਡਾਕਟਰ, ਕਹਿੰਦੇ ਵੀ ਉਹ ਸ਼ਾਇਦ ਪਥਰੀ ਦਾ ਹੈ, ਵੀ ਪਥਰੀ ਜਿਵੇਂ ਮੰਨ ਲਓ ਹੁਣ ਕਿਡਨੀ ਵਿੱਚ ਵੀ ਆ, ਜਿੱਦਾਂ ਇਹ ਦੱਸਦੀ ਆ ਵੀ ਮੇਰੇ ਇੱਦਾਂ ਦਾ ਕਰਕੇ ਦਰਦ ਹੁੰਦਾ ਹੈ, ਵੀ ਦਰਦ ਹੁੰਦਾ ਹੈ। ਤੇ ਹੁਣ ਮਾੜਾ ਮੋਟਾ ਇਹਨੂੰ ਆਰਾਮ ਟੀਕਿਆਂ ਦੇ ਨਾਲ, ਜਦੋਂ ਟੀਕਾ ਲੱਗ ਗਿਆ ਤਾਂ ਠੀਕ ਆ, ਦਰਦ ਦਬ ਜਾਂਦਾ, ਫੇਰ ਦਰਦ ਨਹੀਂ ਸ਼ੁਰੂ ਹੋ ਜਾਂਦਾ। ਤੇ ਹੁਣ ਇਹਦੀਆਂ ਕਰਾਉਣੀਆਂ ਜੀ ਆਪਾਂ ਨੇ ਰਿਪੋਰਟਾਂ, ਅਲਟਰਾਸਾਊਂਡ ਕਰਾਉਣਾ ਜੀ। ਤੇ ਉਹ ਤੋਂ ਪਹਿਲਾਂ, ਹਾਂ, ਹੁਣ ਤੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਹੁਣ ਤੇਰੇ ਦਰਦ ਦਬਿਆ ਹੈ ਕਿ ਹੁੰਦਾ?
ਮਿੰਨਾ ਹੁੰਦਾ ਹੈ।
ਮਿੰਨਾ ਮਿੰਨਾ ਕਿੱਥੇ ਕੁ ਹੁੰਦਾ ਭਲਾ?
ਸਾਈਡਾਂ ਤੇ।
ਸਾਈਡਾਂ ਤੇ ਹੁੰਦਾ ਜੀ, ਬੱਖੀਆਂ ਤੇ, ਹਨਾ?
ਮੇਰੀ ਸੱਜੀ ਵੱਖੀ ਜ਼ਿਆਦਾ ਉੱਠਦਾ ਹੈ।
ਇਹ ਦਰਦ ਜਦੋਂ ਹੋਇਆ ਤੇ ਜਦੋਂ ਅੰਗਦ ਦਾ ਜਨਮ ਹੋਣਾ ਤਾਂ ਉਹ ਤੋਂ 2 ਦਿਨ ਪਹਿਲਾਂ, 2-3 ਦਿਨ ਪਹਿਲਾਂ, ਹਨਾ? ਇਹੋ ਜਿਹਾ ਹੋਇਆ ਤਾਂ ਦਰਦ।
ਉੱਥੇ ਵੀ ਟੀਕੇ ਲੱਗੇ ਤੇ ਮੇਰੇ।
ਪਰ ਉੱਥੇ ਜਿਹੜੇ ਟੀਕੇ ਲੱਗੇ ਤੇ ਜੀ, ਉਹ ਟੀਕੇ ਨੇ ਦੁਬਾਰਾ ਤਾਂ ਨਹੀਂ ਦਰਦ ਉੱਠਣ ਦਿੱਤਾ।
ਉੱਠਣ ਨਹੀਂ ਦਿੱਤਾ, ਪਰ ਹੁਣ ਮੈਨੂੰ ਐਂ ਦਿੱਕਤ ਆ ਵੀ ਹੁਣ ਕਾਹਤੇ ਉੱਠਿਆ।
ਪਰ ਲੇਕਿਨ ਉਹ ਐਂ ਕਹਿੰਦੇ ਤੇ ਨਾ ਡਾਕਟਰ ਜਿਹਨੇ ਨੇ ਟੀਕੇ ਲਾਏ ਤੇ ਸਰਕਾਰੀ ਰੋਪੜ ਵਾਲਿਆਂ ਨੇ ਵੀ ਇਹ ਇਨਫੈਕਸ਼ਨ ਦੇ ਦਰਦ ਆ।
ਅਰਦਾਸ ਕਰੋ ਵੀ ਇਨਫੈਕਸ਼ਨ ਹੀ ਹੋਵੇ, ਕੋਈ ਪਥਰੀ ਪੁਥਰੀ ਨਾ ਹੋਵੇ।
ਕਿਉਂਕਿ ਸਹੀ ਗੱਲ ਆ।
ਡਰ ਲੱਗਦਾ। ਨਿਆਣਾ, ਨਿਆਣੇ ਨੂੰ ਨਹੀਂ ਛੱਡ ਸਕਦੀ।
ਨਹੀਂ ਛੱਡ ਹੋਣਾ ਨਿਆਣਾ। ਇੱਕ ਤਾਂ ਚਲੋ ਨਿਆਣਾ ਤੁਰਦਾ ਫਿਰਦਾ ਹੋਵੇ, ਮਾੜਾ ਮੋਟਾ ਖਾਣ ਪੀਣ ਵਾਲਾ ਹੋਵੇ, ਹਨਾ? ਵੀ ਹਲੇ ਹੁਣ ਵਿਚਾਰਾ ਹਲੇ ਦੁੱਧ ਚੁੰਘਦਾ, ਮਾਸੂਮ ਆ, ਕਿ ਨਹੀਂ? ਬਾਕੀ ਦੇਖੋ, ਉਸ ਪਰਮਾਤਮਾ ਦੀ ਰਜ਼ਾ, ਉਹ ਪਰਮਾਤਮਾ ਦੀ ਜਿੱਦਾਂ ਉਹਨੂੰ ਹੁਕਮ ਆ, ਜਿੱਦਾਂ ਉਹਦਾ ਭਾਣਾ, ਹਨਾ, ਮੰਨਣਾ ਤਾਂ ਪੈਂਦਾ ਹੀ ਆ।
ਬਾਕੀ ਆਪਾਂ ਤਾਂ ਦੇਖ ਅਰਦਾਸ ਕਰਾਂਗੇ ਸਾਰੇ ਜਣੇ, ਜਿੰਨੇ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਆ, ਅਰਦਾਸ ਕਰਿਓ ਜੀ ਚਰਨਜੀਤ ਦੀਆਂ ਰਿਪੋਰਟਾਂ ਤਾਂ ਆਉਣ ਨੋਰਮਲ। ਤੇ ਮਾਤਾ ਦੀ ਵੀ ਕੱਲ੍ਹ ਰਿਪੋਰਟ ਆਪਾਂ ਨੇ ਕਰਵਾਈ ਤੀ ਤੇ ਮਾਤਾ ਨੂੰ ਵੀ ਡਾਕਟਰ ਨੇ ਦੱਸਿਆ ਵੀ ਇਹਨਾਂ ਦੇ ਰਸੌਲੀਆਂ ਨੇ, ਵੀ ਬਾਕੀ 2-3 ਦਿਨ ਤੁਸੀਂ ਦਵਾਈ ਖਾਓ, ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਅਲਟਰਾਸਾਊਂਡ ਉਹਨਾਂ ਦਾ ਵੀ ਕਰਾਉਂਗੇ। ਤੇ ਚਰਨਜੀਤ ਕੌਰ ਦਾ ਅੱਜ ਹੋਣਾ ਤੇ 2-3 ਦਿਨਾਂ ਤੱਕ ਕਰਾਵਾਂਗੇ ਮਾਤਾ ਦਾ, ਉਹਨਾਂ ਨੂੰ ਦਵਾਈ ਦਿੱਤੀ ਹੋਈ ਡਾਕਟਰ ਨੇ। ਤੇ ਹਾਂ, ਹੁਣ ਤੂੰ ਤਿਆਰ ਆ?
ਬਸ ਮੈਂ ਤਿਆਰ ਹੀ ਹਾਂ, ਮੈਂ ਤਾਂ ਬੁਰਸ਼ ਤਾਂ ਕਰਿਆ ਹੋਇਆ।
ਕੋਈ ਖਾਧਾ ਪੀਤਾ ਤਾਂ ਨਹੀਂ? ਹਾਂ, ਖਾਲੀ ਪੇਟ ਕਿਹਾ ਡਾਕਟਰ ਨੇ, ਕਹਿੰਦਾ ਖਾਲੀ ਪੇਟ ਲੈ ਕੇ ਜਾਇਓ।
ਖਾਲੀ ਪੇਟ ਹੀ ਆ।
ਹਾਂ, ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਹੌਸਲਾ ਰੱਖੀਦਾ, ਹੌਸਲਾ ਸਭ ਤੋਂ ਵੱਡੀ ਚੀਜ਼ ਆ। ਠੀਕ ਆ।
ਹੌਸਲਾ ਤਾਂ ਹੈਗਾ, ਬਸ ਦਰਦ ਜਿਹੜਾ ਬਹੁਤ ਔਖਾ ਲੱਗਦਾ, ਇਹ ਬਹੁਤ ਝੱਸਦਾ।
ਮੈਂ ਮੰਨ ਗਿਆ, ਦਰਦ ਦੇਖ ਕਿਸੇ ਵੀ ਤਰੀਕੇ ਦਾ ਹੈ, ਕਿਸੇ ਵੀ ਤਰੀਕੇ ਦਾ ਦਰਦ ਤਾਂ ਦਰਦ ਹੀ ਆ, ਠੀਕ ਨਹੀਂ? ਦੂਏ ਜੋ ਕਹਿੰਦੇ ਨੇ ਹੁੰਦੇ ਵੀ ਜਿਹਨੂੰ ਤਕਲੀਫ ਹੁੰਦੀ ਹੈ ਨਾ, ਉਹਨੂੰ ਪੁੱਛ ਕੇ ਦੇਖੋ ਦਰਦ ਕਿਆ ਚੀਜ਼ ਆ। ਮੈਨੂੰ ਕਿਆ ਪਤਾ ਦਰਦ ਕਿਆ, ਕਿਉਂਕਿ ਮੇਰੇ ਹੋ ਨਹੀਂ ਰਿਹਾ, ਤੇਰੇ ਹੁਣ ਹੋ ਰਿਹਾ ਕਿ ਨਹੀਂ? ਦੁੱਖ ਤੈਨੂੰ ਆ ਜ਼ਿਆਦਾ, ਮੈਨੂੰ ਨਹੀਂ ਹੈਗਾ ਇੰਨਾ।
ਚਲੋ ਕੋਈ ਨੀ।
ਕਿਆ ਕੋਈ ਨਾ।
ਦੇਖੀ ਜਾਊਗਾ, ਪਰਮਾਤਮਾ ਦਾ ਭਾਣਾ ਮੰਨਣਾ ਤਾਂ ਪੈਣਾ ਹੀ ਆ।
ਮੰਨਣਾ ਤਾਂ ਪੈਣਾ ਹੀ ਆ। ਚਲੋ ਅਰਦਾਸ ਕਰਿਓ ਜੀ, ਰਿਪੋਰਟਾਂ ਚਰਨਜੀਤ ਦੀਆਂ ਨੋਰਮਲ ਆਉਣ। ਅੱਗੇ ਵੀ ਤੁਸੀਂ ਅਰਦਾਸਾਂ ਸਾਨੂੰ ਕੀਤੀਆਂ, ਤੁਹਾਡੀਆਂ ਅਰਦਾਸਾਂ ਉਸ ਪਰਮਾਤਮਾ ਦੇ ਦਰਬਾਰ 'ਚ ਤੁਹਾਡੀਆਂ।
ਇਹ ਵੀ ਇਕੱਲੇ ਬੰਦੇ ਨੇ ਕਰਨੀ, ਇੱਕ ਹਜ਼ਾਰਾਂ ਨੇ ਕਰ ਦੇਣੀ, ਫਰਕ ਪੈ ਜਾਂਦਾ।
ਇੱਕ ਹਜ਼ਾਰਾਂ ਫਰਕ ਪੈਂਦਾ ਹੈ, ਫਰਕ ਪੈਂਦਾ। ਹਾਂਜੀ ਮਨਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਮਨਿੰਦਰ ਚਰਨਜੀਤ ਦੇਖ ਲੈ, ਇੱਕ ਦੇਖਿਆ, ਇੱਕ ਦੇਖੀ ਆ ਗੱਲ ਤੇ ਆਪਾਂ ਰਾਤ ਦੋ ਵਾਰ ਗਏ ਆ ਉੱਠ ਕੇ, ਮਨਿੰਦਰ ਨੇ ਇੱਕ ਵਾਰ ਨਹੀਂ ਕਿਹਾ ਪਾਪਾ ਤੁਸੀਂ ਕਿੱਥੇ ਚੱਲੇ ਆ, ਮੈਨੂੰ ਵੀ ਲੈ ਜਾਓ। ਹੈਂ, ਮੈਂ ਨਾ ਦੇਖ ਲੈ, ਇੱਕ ਵਾਰ ਵੀ ਨਹੀਂ ਪੁੱਛਦਾ ਇਹ।
ਮੇਰੀ ਗੱਲ ਸੁਣ।
ਛੱਡ, ਹਾਂ।
ਜਦ ਤੁਸੀਂ ਦੂਜੀ ਵਾਰ ਗਏ ਤੇ ਨਾ, ਮਾਮੇ ਤੋਂ ਪੁੱਛਿਆ ਵੀ ਮੰਮੀ ਕਿੱਥੇ ਆ, ਉਹ ਕਹਿੰਦੇ ਵੀ ਉੱਥੇ ਹਸਪੀਟਲ ਨੂੰ ਗਏ ਆ। ਮੈਂ ਕਿਹਾ ਕਿੱਥੇ? ਮੈਂ ਕਹਿੰਦਾ ਰੋਪੜ। ਮੈਂ ਕਿਹਾ ਅੱਛਾ।
ਰੋਪੜ।
ਮਾਮੇ ਨੇ ਕਿਹਾ।
ਉਹ ਇੱਥੇ ਹੀ ਜਾਣਾ ਚਮਕੌਰ ਰੋਪੜ, ਮੈਂ ਦੱਸ ਇੱਥੇ ਕਿਵੇਂ ਲੈ ਜਾਂਦਾ ਤੜਕੇ ਤੜਕੇ ਗੱਡੀ ਨਾ ਮੋਟਰਸਾਈਕਲ ਪਰ ਇੰਨੀ ਥੋੜੀ ਜਾਣਦਾ। ਫਿਰ ਉਹ ਕਾਕਾ ਵੀ ਉਰੀ ਦਾ।
ਹਾਂ।
ਫਿਰ
ਕਾਕਾ, ਨਾਨੀ ਕਹਿੰਦੀ ਕਾਕਾ ਵੀ ਲੈ ਗਏ।
ਕਾਕਾ ਲੈ ਲੈ, ਕਾਕਾ ਤਾਂ ਇੱਥੇ ਹੀ ਪਿਆ ਤਾ।
ਅੱਛਾ।
ਕਾਕਾ ਤਾਂ ਉਰੀ ਪਿਆ ਤਾ, ਕਾਕੇ ਨੂੰ ਥੋੜੀ ਪੁੱਤ ਲਿਜਾਣਾ ਤਾ ਆਪਾਂ ਨੇ ਹਸਪੀਟਲ 'ਚ।
ਠੀਕ ਹੈ ਜੀ।
ਤੇ ਹੁਣ ਮੰਮੀ ਦੀਆਂ ਰਿਪੋਰਟਾਂ ਹੋਣੀਆਂ।
ਅੱਛਾ, ਅੱਜ?
ਅੱਜ ਹੁਣ। ਅਰਦਾਸ ਕਰੀਂ, ਅਰਦਾਸ ਕਰੀਂ ਬਾਬੇ ਮੂਹਰੇ, ਬਾਬਾ ਜੀ ਮੇਰੀ ਮੰਮੀ ਦੀ ਰਿਪੋਰਟਾਂ ਨਾਰਮਲ ਆਉਣ, ਦਾਦੀ ਦੀਆਂ ਵੀ ਨਾਰਮਲ ਆਉਣ, ਕਹਿ।
ਹਾਂ ਜੀ।
ਲੈ ਜੀ।
ਮੰਮਾ, ਪਾਪਾ ਨੇ ਲੈ ਆਹ ਤੁਸੀਂ ਆ, ਜਦ ਤੁਸੀਂ ਗਏ ਤੇ ਦੂਜੀ ਵਾਰ, ਦੂਜੀ ਵਾਰ ਮੈਂ ਤੁਹਾਨੂੰ ਨਾ ਆਉਂਦੇ ਆਉਂਦੇ ਦੇਖਿਆ ਤਾ।
ਹਾਂ, ਮੈਨੂੰ ਪਤਾ, ਜਦ ਤਾਂ ਤੂੰ ਉੱਠ ਖੜਿਆ ਤਾਂ 5 ਕੁ ਵਜੇ, 5 ਵਜੇ ਆਏ ਆ ਅਸੀਂ, 4 ਵਜੇ, 4:30 ਵਜੇ ਜਾ ਕੇ। ਚੱਲ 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 ਚੱਲ, ਚਲੋ ਜੀ ਠੀਕ ਆ, ਮਿਲਦੇ ਆ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ, ਤੁਹਾਨੂੰ ਦੱਸਦੇ ਆ ਜੀ ਰਿਪੋਰਟਾਂ ਵਿੱਚ ਕੀ ਆਇਆ। ਚਰਨਜੀਤ ਕੌਰ ਦੇ ਹੁਣ ਖੜ੍ਹ ਨਹੀਂ ਹੁੰਦਾ, ਦਰਦ ਇਹਦੇ ਹੋ ਰਹੇ ਆ ਜੀ ਬਹੁਤ ਜ਼ਿਆਦਾ। ਤੇ ਮਿਲਦੇ ਆ ਆਪਾਂ। ਲੋ ਜੀ, ਪਹੁੰਚ ਗਏ ਅਸੀਂ ਸ਼੍ਰੀ ਚਮਕੌਰ ਸਾਹਿਬ, CT scan laboratory Macro. ਚੱਲ ਅੰਦਰ ਨੂੰ, ਪਰਚੀ ਲੈ ਜਾ।
ਇੱਕ CBC ਵੀ ਕਰਾ ਦੀ ਨਾਲੇ ਹੁਣ। ਹੈਂ? ਹਾਂ, ਚਲੋ। ਲਓ ਜੀ, ਰਿਪੋਰਟਾਂ ਆਪਾਂ ਕਰਾ ਕੇ ਚਮਕੌਰ ਸਾਹਿਬ ਤੋਂ ਡਾਕਟਰ ਨੂੰ ਦਿਖਾ ਕੇ, ਤੇ ਡਾਕਟਰ ਸਾਹਿਬ ਨੇ ਕਿਹਾ ਵੀ ਜਿਹੜੀ ਹੁਣ ਪਿੱਤੇ ਦੀ ਇਹਨਾਂ ਦੇ ਪ੍ਰੋਬਲਮ ਆ ਜੀ, ਪਿੱਤੇ ਦੀ ਪ੍ਰੋਬਲਮ ਹੈਗੀ ਇੱਦਾਂ ਹੀ ਵੀ ਉਹਦੇ ਵਿੱਚ ਹੈਗੀਆਂ ਜੀ ਪੱਥਰੀਆਂ, ਵੀ ਤੁਹਾਨੂੰ ਆਪਰੇਸ਼ਨ ਹੀ ਕਰਾਉਣਾ ਪੈਣਾ। ਵੀ ਜੇ ਤਾਂ ਮੰਨ ਲਓ ਗੁਰਦੇ ਗਰਦੇ 'ਚ ਮਾੜੇ ਮੋਟੇ ਛੋਟੀਆਂ ਬੜੀਆਂ ਹੁੰਦੀਆਂ, ਆਪਾਂ ਕਿਸੇ ਤਰੀਕੇ ਨਾਲ ਚਲੋ ਦਵਾਈਆਂ ਦਵੂਈਆਂ ਲੈ ਕੇ ਉਹਨੂੰ ਆਪਾਂ ਕੱਢ ਦਿੰਦੇ, ਪਰ ਪਿੱਤੇ ਦੇ ਵਿੱਚ ਪੱਥਰੀ ਕਹਿੰਦੇ ਨਿਕਲਣੀ ਨਹੀਂ ਪੈਣਾ ਜੀ। ਤੇ ਫਿਰ ਹੁਣ ਸਾਨੂੰ ਸਲਾਹ ਦਿੱਤੀ ਉਹਨਾਂ ਨੇ ਵੀ ਤੁਸੀਂ ਜੇ ਵਧੀਆ ਰਹੋਗੇ ਤਾਂ ਜਿੱਥੇ ਚਰਨ ਤੁਸੀਂ ਉੱਥੇ ਚਲੇ ਜਾਓ, ਵੀ ਪ੍ਰਾਈਵੇਟ ਦੇ ਵਿੱਚ ਖਰਚਾ ਤਾਂ ਦੇਖੋ ਜੀ ਬਹੁਤ ਆ ਜਾਂਦਾ ਹੈ, ਹਨਾ। ਚਲੋ ਬਾਕੀ ਭਾਈ ਜਿਨ੍ਹਾਂ ਦੀ ਗੁੰਜਾਇਸ਼ ਉਹ ਕਰਾ ਵੀ ਲੈਂਦੇ ਆ, ਪਰ ਆਪਣੀ ਗੁੰਜਾਇਸ਼ ਹੈਗੀ ਜਿੱਦਾਂ ਵੀ ਹੈ ਠੀਕ ਆ। ਆਪਾਂ ਹੁਣ ਸਰਕਾਰੀ ਹੋਸਪਿਟਲ ਦੇ ਵਿੱਚ ਚੱਲੇ ਆ ਰੋਪੜ ਤੇ ਦਿਖਾਵਾਂਗੇ ਉਹਨਾਂ ਨੂੰ ਆਪਣੀਆਂ ਰਿਪੋਰਟਾਂ, ਚਰਨਜੀਤ ਕੌਰ ਨੂੰ ਵੀ ਨਾਲ ਲੈ ਕੇ ਚੱਲੇ ਆ। ਬਾਕੀ ਹੁਣ ਸਲਾਹ ਡਾਕਟਰ ਉਹ ਕਿਆ ਦਿੰਦੇ ਆ, ਕਿਆ ਨਹੀਂ ਕਰਦੇ, ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦੱਸਾਂਗੇ। ਤੇ ਆਹ ਹੈ ਜੀ ਰਿਪੋਰਟ ਦੀ ਜਿਹੜੀ ਆਪਣੀ ਕਰਾਈ ਹੈ ਮੈਕਰੋ ਵਾਲਿਆਂ ਤੋਂ, ਕਹਿੰਦੇ ਵੀ ਇਹਦੇ ਵਿੱਚ ਜਿਹੜੀਆਂ ਪੱਥਰੀਆਂ, ਆਹ ਰਿਪੋਰਟ ਆ ਜੀ, ਇਹਦੇ ਵਿੱਚ ਜਿਹੜੀਆਂ ਪੱਥਰੀਆਂ ਦੱਸਦੇ ਆ, ਇੱਕ 21 mm ਦੀ, ਇੱਕ 5.5 ਦੀ ਆ, ਤੇ ਬਸ ਆਹੀ ਚੀਜ਼ਾਂ। ਤੇ ਬਾਕੀ ਹੁਣ ਉਹ ਡਾਕਟਰ ਸਾਹਿਬ ਉਹ ਕਿਆ ਸਲਾਹ ਦੇਣਗੇ, ਕਿਉਂਕਿ ਕਹਿੰਦੇ ਜਿਹੜਾ ਸਰਜਰੀ ਵਾਲਾ ਡਾਕਟਰ ਹੁੰਦਾ ਉਹਦੀ ਸਲਾਹ ਕਿਆ ਕਿਆ ਨਹੀਂ, ਉਹ ਆਪੇ ਉਹਨਾਂ ਨੂੰ ਪਤਾ ਹੁੰਦਾ ਸਰਜਰੀ ਵਾਲੇ ਨੂੰ ਵੀ ਆਪਰੇਸ਼ਨ ਹੋਣਾ ਹੈ ਜਾਂ ਨਹੀਂ ਹੋਣਾ। ਬਾਕੀ ਦੇਖੋ, ਅਰਦਾਸ ਜ਼ਰੂਰ ਕਰਿਓ ਤੁਸੀਂ ਵੀ ਜਿਹੜਾ ਇਹ ਟ੍ਰੀਟਮੈਂਟ ਨਾ ਹੋਵੇ, ਕਿਉਂਕਿ ਹਾਲੇ ਸਾਡਾ ਜਿਹੜਾ ਅੰਗਦ ਆ, ਹਲੇ ਮਾਸੂਮ ਆ, ਛੋਟਾ ਹੈ, ਉਮਰ ਬਹੁਤ, 2 ਮਹੀਨੇ ਦਾ ਹਲੇ ਜਵਾਕ ਆ। ਤੇ ਦੁੱਧ ਪਾਣੀ ਦਾ ਤੁਹਾਨੂੰ ਪਤਾ ਹੈ, ਮਾਂ ਦੇ ਦੁੱਧ ਦੀ ਤਾਂ ਬੱਚੇ ਨੂੰ ਵੈਸੇ ਹੀ ਬਹੁਤ ਜ਼ਰੂਰਤ ਹੁੰਦੀ ਆ। ਚਲੋ ਬਾਕੀ ਉਸ ਪ੍ਰਮਾਤਮਾ ਦਾ ਭਾਣਾ ਮੰਨਣਾ ਪੈਣਾ, ਜਿੱਦਾਂ ਪ੍ਰਮਾਤਮਾ ਕਰੂਗਾ। ਹਾਂ ਬਈ ਚਰਨਜੀਤ, ਹੌਸਲੇ ਹੂਸਲੇ ਨਹੀਂ ਛੱਡੀ ਦੇ ਹੁੰਦੇ, ਇਹ ਤਾਂ ਦੇਖ ਜ਼ਿੰਦਗੀ ਦੇ ਪਹਿਲੂ ਆ, ਆਉਂਦੇ ਜਾਂਦੇ ਰਹਿੰਦੇ ਆ। ਹਾਂ।
ਹੁਣ ਹੁੰਦਾ ਕਿ ਨਾ ਮੈਨੂੰ ਦਰਦ।
ਹਾਂ, ਹੋ ਰਿਹਾ ਹੁਣ ਦਰਦ? ਅੱਛਾ।
ਗੋਲੀ ਵੀ ਨਹੀਂ ਹੈਗੀ ਕੋਈ।
ਚੱਲ ਮੈਂ ਦੇਖਦਾ, ਮੈਂ ਉਹਨਾਂ ਨੂੰ ਜੇ ਤਾਂ ਉਹਨਾਂ ਨੇ ਹੁਣ ਤਰੀਕ ਦਿੰਦੇ ਆ, ਕਿਆ ਕਰਦੇ ਆ ਹੁਣ, ਉਹ ਤਾਂ ਦੇਖ ਜਾਏ ਤੇ
ਟੀਕਾ ਲਵਾ ਲੂੰਗਾ ਕੋਈ ਜੇ ਲਾਤਾ।
ਪਹਿਲਾਂ ਟੀਕਾ ਹੀ ਲਵਾ ਲਈਏ, ਫੇਰ ਚੱਲੂਗੇ ਅੱਗੇ।
ਪਤਾ ਕੀ, ਮੇਰੇ ਤੋਂ ਨਹੀਂ ਇੰਨਾ ਟਾਈਮ ਖੜ੍ਹ ਹੋਣਾ, ਦਰਦ ਜਿਹੜੇ ਹਿਸਾਬ ਨਾਲ ਹੋ ਰਿਹਾ ਨਾ, ਉੱਠ ਰਿਹਾ, ਫੇਰ ਨਹੀਂ ਖੜ੍ਹ ਹੁੰਦਾ ਮੇਰੇ ਤੋਂ।
ਹਾਂ। ਚੱਲ ਕੋਈ ਗੱਲ ਨਹੀਂ, ਦੇਖ ਹੁਣ ਮਾੜਾ ਮੋਟਾ ਸਹਿਣਾ ਪੈਣਾ। ਰੋਪੜ ਸਰਕਾਰੀ ਹੋਸਪਿਟਲ ਦੇ ਵਿੱਚ ਦੇਖਦੇ ਹਾਂ, ਡਾਕਟਰ ਨੂੰ ਮਿਲਾਂਗੇ, ਉਹ ਕਿਆ ਕਹਿੰਦੇ। ਤੇਰੀ ਸਲਾਹ ਕੋਈ ਬਣਦੀ ਆ ਹੁਣ ਮੈਨੂੰ ਦੱਸ ਦੇ।
ਨਹੀਂ, ਨਹੀਂ, ਲਿਆ।
ਵੀ ਕੋਈ ਪ੍ਰਾਈਵੇਟ ਜਾਣਾ ਹੈ ਤਾਂ ਦੱਸ ਦੇ।
ਮੈਂ ਨਹੀਂ ਜਾਣਾ ਪ੍ਰਾਈਵੇਟ।
ਹਾਂ।
ਸਰਕਾਰੀ ਵਾਲੇ ਡਾਕਟਰ ਮਾੜੇ ਨਹੀਂ ਹੈਗੇ।
ਹਾਂ।
ਹਨਾ, ਜੇ ਜਾਊਂਗਾ ਅਗਲਾ ਤਾਂ ਹੀ ਇਲਾਜ ਕਰੂਗਾ।
ਤਾਂ ਹੀ ਇਲਾਜ, ਜੇ ਉਹਨਾਂ ਨੂੰ ਪਤਾ ਲੱਗੂ ਦੱਸੂਗੇ।
ਹੁਣ ਰਾਤ ਸਰਕਾਰੀ ਵਾਲੇ ਨੇ ਦੱਸੇ ਰਾਹ ਪਾਏ ਆ, ਉਹ ਤਾਂ ਪੈਸੇ ਫੂਕਣ ਆਉਂਦੇ ਡੈਡੀ, ਜਿੰਨੇ ਮਰਜ਼ੀ ਫੂਕ ਲਓ।
ਹਾਂ, ਨਹੀਂ ਉਹ ਕਹਿ ਸਕਦੇ ਦਵਾਈਆਂ ਲੈ ਲਓ, ਆਹ ਲਿਆਓ, ਹਨਾ, ਪਰ ਉਹਨਾਂ ਨੇ ਸਾਨੂੰ
ਚੱਲਦੇ ਆ, ਲੋਕ ਵੀ ਤਾਂ ਆਉਂਦੇ ਨੇ, ਕਿਤੇ ਬੇਵਕੂਫ ਥੋੜੀ ਨੇ।
ਬਿਲਕੁਲ, ਬਿਲਕੁਲ, ਬਿਲਕੁਲ। ਚਲੋ ਬਾਕੀ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਸਰਕਾਰੀ ਹੋਸਪਿਟਲ ਦੇ ਵਿੱਚ, ਤੇ ਕਰਿਓ ਅਰਦਾਸ ਜੀ ਵੀ ਪ੍ਰਮਾਤਮਾ ਸਾਰਾ ਕੁਝ ਠੀਕ ਰੱਖੇ।
ਰੋਟੀ ਖਾ ਲਈ ਤੈਂ?
ਹਾਂ, ਮੈਂ ਰੋਟੀ ਖਾ ਲਈ।
ਤੈਂ ਬਈ?
ਮੈਂ ਤਾਂ ਖਾ ਲਈ।
ਅੱਛਾ, ਤੈਂ ਵੀ ਖਾ ਲਈ।
ਤੁਸੀਂ ਖਾ ਲਓ ਰੋਟੀ।
ਮੈਂ ਵੀ ਖਾ ਲਈ, ਮੈਂ ਦੋ ਰੋਟੀਆਂ ਖਾ ਕੇ ਚਲੇ ਗਿਆ ਤਾਂ ਮੈਨੂੰ ਹੁਣ ਭੁੱਖ ਨਹੀਂ ਹਾਲੇ ਹੈਗੀ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਦੇਖਦੇ ਹਾਂ ਕਿਆ ਕਹਿੰਦੇ ਆ ਵੀ ਉਹ ਤੋਂ ਬਾਅਦ ਬੀਬੀ ਨੂੰ ਵੀ 5 ਦਿਨ ਦੀ ਦਵਾਈ ਦਿੱਤੀ ਹੋਈ ਆ, ਉਹ ਤੋਂ ਬਾਅਦ ਬੀਬੀ ਨੂੰ ਵੀ ਦਿਖਾਉਣਾ ਪੈਣਾ।
ਪਾਪਾ ਜੀ, ਜੇ ਸੁਣ
ਪਤਾ ਨਹੀਂ ਕਿਆ ਪ੍ਰਮਾਤਮਾ ਨੇ ਹੁਣ ਆਪਣੇ ਘਰ ਦੇ ਵਿੱਚ ਵੀ ਘੇਰੇ ਹੀ ਪਾ ਲਿਆ ਆਪਾਂ ਨੂੰ।
ਪਾਪਾ ਜੀ, ਤੁਹਾਨੂੰ ਇੱਕ ਗੱਲ ਕਹਿਣੀ ਆ ਮੈਂ।
ਆਉਂਦਾ ਨਾ, ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ ਹੈਗਾ।
ਹਾਂ।
ਤੁਹਾਨੂੰ ਇੱਕ ਗੱਲ
ਮਾੜੇ ਸਮੇਂ ਦਾ ਨਹੀਂ ਪਤਾ ਹੁੰਦਾ, ਕਦੇ ਖੁਸ਼ੀਆਂ ਕਦੇ ਗਮ, ਇਹ ਤਾਂ ਆਉਂਦੇ ਹੀ ਰਹਿੰਦੇ ਨੇ। ਹੁਣ ਤੰਦਰੁਸਤੀ ਹੋਵੇ।
ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਦੇ ਪਹਿਲੂ ਆ, ਦੁੱਖ ਸੁੱਖ ਬਣਿਆ ਹੋਇਆ। ਪਰ ਲੇਕਿਨ ਚਰਨਜੀਤ ਹੁਣ ਆਏ ਆ ਵੀ ਦੇਖ, ਤੈਨੂੰ ਚੱਕੂੰਗਾ ਕਿ ਬੀਬੀ ਨੂੰ ਚੱਕੂੰਗਾ, ਮੇਰੇ ਵਾਸਤੇ ਦੋ ਹੀ ਜ਼ਰੂਰੀ, ਮਾਂ ਵੀ ਜ਼ਰੂਰੀ ਆ ਕਿ ਨਹੀਂ?
ਸਹੀ ਗੱਲ, ਚਲੋ।
ਪਾਪਾ ਜੀ।
ਬਾਕੀ ਐ ਵੀ ਕਹਿੰਦੇ
ਦੱਸਿਆ ਤਾਂ ਡਾਕਟਰ ਨੇ ਵੀ 21 ml ਦੀ ਆ।
ਫਟ ਵੀ ਸਕਦੀ ਆ ਕਹਿੰਦੇ।
ਛੇਤੀ ਤੋਂ ਛੇਤੀ ਕਰਾ ਲਓ ਵੀ ਇਹ ਜ਼ਿਆਦਾ ਭਾਰੀ ਆ।
ਇਹ ਵੀ ਜ਼ਿਆਦਾ ਭਾਰੀ ਆ ਨਾ, ਵੀ ਇਹ ਫਟ ਵੀ ਸਕਦੀ ਆ ਨਾ।
ਸਕਦੀ ਜਿਹੜਾ ਟੂਨਾ ਉਹ ਨਾਰਮਲ ਨੇ ਆ।
ਵੈਸੇ ਉਹ ਡਾਕਟਰ ਨੇ ਇਹ ਵੀ ਗੱਲ ਕਹੀ, ਕਹਿੰਦਾ ਡਰਨ ਵਾਲੀ ਵੀ ਗੱਲ ਨਹੀਂ, ਬਸ ਮਾੜਾ ਮੋਟਾ ਜਿਹੜਾ ਖਾਣ ਪੀਣ ਦਾ ਪਰਹੇਜ਼ ਹੁੰਦਾ ਉਹ ਰੱਖੋ, ਕਿਸ ਨਹੀਂ ਹੁੰਦਾ।
ਵਧੀਆ।
ਬਥੇਰੀਆਂ ਭੈਣਾਂ ਨੇ ਭਰਾਵਾਂ ਨੇ ਵੀ ਕਰਾਏ ਹੋਏ ਆ, ਆਪਣੇ ਪਿੰਡ 'ਚ ਵੀ ਕਈਆਂ ਨੇ ਕਰਾਏ ਹੋਏ ਆ। ਉਹ ਕਦੇ ਘਬਰਾਉਣ ਦੀ ਗੱਲ ਹੀ ਨਹੀਂ ਹੈਗੀ ਕੋਈ, ਬਸ ਖਾਣ ਪੀਣ ਦਾ ਪਰਹੇਜ਼ ਹੁੰਦਾ ਇਹਦਾ। ਠੀਕ।
ਦੇਖ ਲੈਂਦੇ ਹਾਂ।
ਚਲੋ ਬਾਕੀ ਕਹਿੰਦੇ ਨੇ ਜਦੋਂ ਸਰੀਰ 'ਚੋਂ ਕੋਈ ਅੰਗ ਨਿਕਲਦਾ ਨਾ, ਹਨਾ, ਫਰਕ ਤਾਂ ਪੈਂਦਾ ਹੀ ਆ ਕਿ ਨਹੀਂ ਪੈਂਦਾ?
ਆਪਰੇਸ਼ਨ ਨਹੀਂ ਨਾ ਉੱਠਣ ਦਿੰਦਾ ਬੰਦੇ ਨੂੰ।
ਨਹੀਂ, ਆਪਰੇਸ਼ਨ ਵੀ ਕਹਿੰਦੇ ਦੋ ਤਿੰਨ ਟਾਂਕਿਆਂ ਦਾ, ਜਿਵੇਂ ਅੱਜ ਕਰਤਾ ਕੱਲ੍ਹ ਉਹਨਾਂ ਨੇ ਕਹਿਣਾ ਵੀ ਜਾਓ।
ਹੁਣ ਜਿਵੇਂ ਨਿਆਣੇ ਦੀ ਗੱਲ ਨਿਆਣੇ ਦੀ ਗੱਲ ਕਰਦੀ ਮੈਂ ਤਾਂ ਉਹੀ ਸੈੱਟ ਆਏ।
ਕਮਜ਼ੋਰੀ ਪੈ ਜਾਂਦੀ ਆ। ਹਾਲੇ ਤਾਂ ਮੈਂ ਮੰਨ ਗਿਆ ਤੇਰੀ ਗੱਲ ਵੀ ਉਹ ਸੈੱਟ ਨਹੀਂ ਆ। ਚਲੋ ਹੁਣ ਕਿਆ ਕਰੀਏ, ਚੱਲੀਏ ਹੁਣ ਆਪਾਂ।
ਸਵਾਲ ਪਾਉਣਾ।
ਚਲੋ ਬਾਕੀ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਜਾ ਕੇ ਰੋਪੜ, ਦੱਸਾਂਗੇ ਤੁਹਾਨੂੰ ਡਾਕਟਰ ਨੇ ਕਿਆ ਕਿਹਾ ਜੀ, ਕਿਆ ਉਹਨਾਂ ਦੀ ਰਾਏ ਆ, ਸਾਰਾ ਕੁਝ ਨਾਲ ਦੀ ਨਾਲ ਦੱਸਾਂਗੇ। ਤੇ ਤੁਸੀਂ ਅਰਦਾਸ ਜ਼ਰੂਰ ਕਰਿਓ ਵੀ ਪ੍ਰਮਾਤਮਾ ਸਾਰਾ ਕੁਝ ਠੀਕ ਹੀ ਰੱਖੇ। ਹਾਂ।
ਮੈਂ ਤੁਹਾਨੂੰ ਇੱਕ ਸਵਾਲ ਪਾਉਣਾ।
ਪਾਲਾ।
ਠੀਕ ਹੈ ਜੀ।
ਪਾਓ ਜੀ।
ਮਾਂ ਦਾ ਨਹੀਂ, ਕਿਆ ਤਾ ਹੋ।
ਨੋ ਕਿਆ ਤਾਂ ਹੋ।
ਅੱਛਾ, ਛੋਟੇ ਬੱਚਿਆਂ ਲਈ ਕਿਸ ਦਾ ਦੁੱਧ ਚੰਗਾ ਹੁੰਦਾ ਹੈ?
ਮਾਂ ਦਾ।
ਹਾਂ, ਸਹੀ ਆ।
ਉਹ ਵੀ ਜੋ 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 ਕਿਸੇ ਨੂੰ ਚੰਗਾ ਹੋ ਗਿਆ, ਸਭ ਨੂੰ ਪਤਾ ਮਾਂ ਦਾ ਦੁੱਧ ਚੰਗਾ ਹੁੰਦਾ ਨਿਆਣੇ ਨੂੰ। ਚਲੋ ਜੀ, ਮਿਲਦੇ ਆਪਾਂ ਰੋਪੜ। ਲਓ ਜੀ, ਪਹੁੰਚ ਗਏ ਜੀ ਆਪਾਂ ਰੋਪੜ ਸਰਕਾਰੀ ਹਸਪੀਟਲ ਦੇ ਵਿੱਚ। ਤੇ ਚਰਨਜੀਤ ਕੌਰ ਥੋੜੀ ਜਿਹੀ ਮੈਨੂੰ ਜਿੱਥੇ ਤੱਕ ਲੱਗਦਾ ਘਬਰਾਈ ਹੋਈ ਹੈ। ਹੈਂ? ਹੁਣ ਤੇਰੇ ਦਰਦ ਹੁੰਦਾ? ਚੱਲ ਪਹਿਲਾਂ ਤੈਨੂੰ ਮੈਂ ਟੀਕੇ ਲਵਾ ਦਾਂ ਸੀ, ਬਾਅਦ ਚ ਮਿਲਦੇ ਜੀ, ਇਹਦੇ ਦਰਦ ਹੁੰਦਾ। ਚੱਲ। ਲਓ ਜੀ, ਡਾਕਟਰ ਸਾਹਿਬ ਨੇ ਵੈਸੇ ਚਰਨਜੀਤ ਦੀਆਂ ਜਿਹੜੀਆਂ ਰਿਪੋਰਟਾਂ ਤੀਆਂ, ਜਿਵੇਂ ਹੁਣ MRI ਵਗੈਰਾ ਦੇਖ ਲਈ ਆ, ਸੌਰੀ, ਅਲਟਰਾਸਾਊਂਡ ਕਰਵਾਇਆ ਤਾ ਜੀ। ਅਲਟਰਾਸਾਊਂਡ ਦੇ ਵਿੱਚ ਉਹਨਾਂ ਨੂੰ ਕੁਝ ਕਲੀਅਰ ਨਹੀਂ ਲੱਗਿਆ ਤੇ ਉਹ ਕਹਿੰਦੇ ਵੀ ਜੇ ਤੁਸੀਂ MRI ਕਰਾ ਲਓ ਤਾਂ ਚੰਗੀ ਗੱਲ ਆ। ਤੇ ਹੁਣ ਪਹੁੰਚੇ ਹੋਏ ਆ ਜੀ ਅਸੀਂ MRI ਕਰਾਉਣ ਵਾਸਤੇ ਮੁਹਾਲੀ ਛੇ ਫੇਸ।
ਤੇ ਹੁਣ ਇਹਦੀ ਰਿਪੋਰਟ MRI ਦੀ ਕਿਆ ਕਹਿੰਦੀ ਆ, ਆਪਰੇਸ਼ਨ ਹੋਊਗਾ ਜਾਂ ਨਹੀਂ ਹੋਊਗਾ, ਹੁਣ MRI ਦੇ ਥਰੂ ਸਾਰੀ ਗੱਲ ਆ ਕੇ ਰੁਕ ਗਈ ਹੈ ਜੀ। MRI ਦੇ ਵਿੱਚ ਕਲੀਅਰ ਹੋਣਾ ਪੂਰਾ ਵੀ ਜਿਹੜੀ ਚਰਨਜੀਤ ਨੂੰ ਦਰਦ ਆ, ਇਹਦੇ ਕਿਆ ਪ੍ਰੋਬਲਮ ਆ ਕਿਆ ਨਹੀਂ, ਉਹ MRI ਦੇ ਥਰੂ ਹੀ ਸਾਨੂੰ ਪਤਾ ਲੱਗਣਾ। ਵੈਸੇ ਜਿਹੜੀ ਹੁਣ ਆਹ ਸੀ ਇਹ ਆਪਣੇ ਅਲਟਰਾਸਾਊਂਡ ਕਰਾਇਆ ਤਾਂ ਅਲਟਰਾਸਾਊਂਡ ਦੇ ਵਿੱਚ ਤਾਂ ਵੈਸੇ ਆ ਗਿਆ ਤਾਂ ਵੀ ਜਿਹੜੀਆਂ ਇੱਕ ਦੋ ਪ੍ਰੋਬਲਮ ਆ, ਜਿੱਦਾਂ ਕਿ ਹੁਣ ਇੱਕ ਉਹਦੀ ਨਾੜ ਫੁੱਲੀ ਹੋਈ ਹੈ, ਮਤਲਬ ਸੋਜ ਆਈ ਹੋਈ ਆ। ਇੱਕ ਕਹਿੰਦੇ ਵੀਕਨੈਸ ਜੀ ਥੋੜ੍ਹੀ ਜ਼ਿਆਦਾ ਕਰਕੇ ਸਾਨੂੰ ਇਹ ਜਿਹੜਾ ਹੁਣ ਸੋਜ ਕਰਕੇ ਚਰਨਜੀਤ ਦੇ ਦਰਦ ਕਾਫੀ ਹੁੰਦਾ। ਇਹ ਜਿਹੜੀਆਂ ਗੱਲਾਂ ਜੀ ਉਹ ਕਹਿੰਦੇ ਵੀ ਆਪਾਂ ਨੂੰ MRI ਰਾਹੀਂ ਪਤਾ ਲੱਗ ਜਾਵੇ ਤਾਂ ਚੰਗੀ ਗੱਲ ਆ, ਤਾਂ ਕਰਕੇ ਉਹਨਾਂ ਨੇ ਸਾਨੂੰ MRI doctor ਸਾਹਿਬ ਨੇ ਲਿਖਤੀ ਤੀ। ਤੇ ਹੁਣ ਪਹੁੰਚੇ ਹੋਏ ਆਪਾਂ MRI ਕਰਾਉਣ। MRI ਦੀ ਰਿਪੋਰਟ ਵਿੱਚ ਕਿਆ ਕਹਿੰਦੇ ਆ ਡਾਕਟਰ ਕਿਆ ਨਹੀਂ, ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ, ਕਿਉਂਕਿ ਜਿਹੜੀ ਇਹ ਰਿਪੋਰਟ ਆ ਪੂਰੇ 6 ਘੰਟੇ ਤੋਂ ਬਾਅਦ ਆਉਂਦੀ ਹੈ ਜੀ। ਤੇ ਬਾਕੀ ਚਲੋ ਠੀਕ ਹੈ ਜੀ, ਕਰਿਓ ਅਰਦਾਸ ਜਿਹੜੀ MRI ਦੀ ਰਿਪੋਰਟ ਆਉਣੀ ਆ ਬਿਲਕੁਲ ਨਾਰਮਲ ਆਵੇ। ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਕਿਸੇ ਹੁਣ ਅਗਲੇ ਵਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।